ਅੱਜ ਦੇ ਟਾਈਮ 'ਚ ਜਦੋਂ ਅੱਜ ਪੰਜਾਬ ਦੇ ਵਿੱਚ ਸਾਨੂੰ ਨਸ਼ਿਆਂ ਨਾਲ ਜੋੜ ਦਿੱਤਾ ਜਾਂਦਾ ਹੈ, ਪੰਜਾਬ ਨੂੰ ਨਸ਼ੇੜੀ ਕਿਹਾ ਜਾਂਦਾ, ਬੜਾ ਦੁੱਖ ਲੱਗਦਾ। ਤੇ ਮੈਂ ਇਸ ਪੂਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਔਰ ਬੜੀ ਪਾਕ ਪਵਿੱਤਰ ਧਰਤੀ, ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਇੱਥੇ ਜਿਹੜਾ ਚਰਨ ਪਏ ਹੋਏ ਆ, ਉਹਨਾਂ ਨੇ ਸਾਨੂੰ ਜਿਉਣਾ, ਅਣਖ ਨਾਲ ਜਿਉਣਾ ਸਿਖਾਇਆ। ਤੇ ਅੱਜ Hansali Sahib ਬਹੁਤ ਪਵਿੱਤਰ ਜਗ੍ਹਾ ਤੋਂ ਇਹ ਸ਼ੁਰੂਆਤ ਕਰ ਰਹੇ ਆ ਤੇ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ। ਤੇ ਜਿੱਥੇ ਫੌਜਾ ਸਿੰਘ ਜੀ ਵਰਗੇ ਲੋਕਾਂ ਨੇ ਸਾਡਾ ਪੂਰੀ ਦੁਨੀਆ ਦੇ ਵਿੱਚ ਸਾਡਾ ਸਿਰ ਉੱਚਾ ਕੀਤਾ ਤੇ ਅੱਜ ਇਹ ਬੱਚੇ ਵੀ ਉੱਚਾ ਕਰ ਰਹੇ ਸਾਰੇ ਇਕੱਠੇ ਹੋ ਕੇ, ਤੇ ਬੜਾ ਚੰਗਾ ਉਪਰਾਲਾ। ਤੇ ਮੈਂ ਸਭ ਤੋਂ ਵੱਧ ਬੇਨਤੀ ਕਰਦਾ ਲੋਕਾਂ ਨੂੰ ਵੀ ਇਸ ਉਪਰਾਲੇ ਨਾਲ ਜੁੜੋ, ਕਿਉਂਕਿ ਆਪਾਂ ਪੰਜਾਬ ਬਚਾਉਣ ਲਈ, ਨਸ਼ਾ ਤੋਂ ਮੁਕਤ ਕਰਨ ਲਈ ਪੰਜਾਬ ਨੂੰ ਜਿਹੜੇ ਉਪਰਾਲੇ ਸੋਚਦੇ ਆ, ਉਹ ਸਭ ਤੋਂ ਵੱਡਾ ਉਪਰਾਲਾ, ਕਿਉਂਕਿ ਇਹਦੇ ਨਾਲ ਜਿੰਨਾ ਯੂਥ ਜੁੜੂਗਾ ਬੜਾ ਚੰਗਾ ਲੱਗੂਗਾ। ਤੇ ਮੈਂ ਆਪਣੇ ਪਰਸਨਲ ਲੈਵਲ ਤੇ ਬੇਨਤੀ ਕਰਦਾ ਸਾਰਿਆਂ ਨੂੰ ਇਸ ਦੌੜ 'ਚ ਸ਼ਾਮਲ ਹੋ ਕੇ ਆਓ ਇੱਕ ਨਵਾਂ ਇਤਿਹਾਸ ਸਿਰਜੀਏ, ਇੱਕ ਨਵਾਂ ਪੰਜਾਬ ਬਣਾਈਏ।
ਵੀ ਪੰਜਾਬ ਦੀ ਸਪੋਰਟਸ ਨੂੰ ਇਸ ਟਾਈਮ ਲੋੜ ਹੈ ਜੀ ਇਨ ਇਹੋ ਜਿਹੇ ਉਪਰਾਲਿਆਂ ਦੀ, ਕਿਉਂਕਿ ਜਦੋਂ ਮਤਲਬ ਮੇਰੀ ਹੁਣ ਬੱਤੀ ਸਾਲ ਉਮਰ ਹੈ ਜੀ, ਅਤੇ ਮੈਂ ਜਦੋਂ ਪਿੱਛੇ ਨੂੰ ਥੋੜ੍ਹਾ ਜਿਹਾ ਦੇਖਦਾ ਜੀ ਆਪਣੇ ਵੀ ਅੱਗੇ ਯੂਥ ਆ ਰਿਹਾ ਹੈ, ਅਤੇ ਥੋੜ੍ਹਾ ਜਿਹਾ ਉਦੋਂ ਨਮੋਸ਼ੀ ਥੋੜ੍ਹੀ ਜਿਹੀ ਹੁੰਦੀ ਹੈ ਵੀ ਉਹ ਮਤਲਬ ਯੂਥ ਨਸ਼ਿਆਂ ਵੱਲ ਜਾ ਰਿਹਾ ਹੈ ਅਤੇ ਕਿਸ ਉਹਨਾਂ ਨੂੰ ਐਕਚੁਅਲੀ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ। ਅਤੇ ਆਹ ਜਿਹੜਾ ਪਲੇਟਫਾਰਮ ਇਹਨਾਂ ਨੇ ਬਣਾਇਆ ਇੱਕ ਖਾਸ ਕਰਕੇ ਆਹ ਪਵਿੱਤਰ ਜਗ੍ਹਾ ਦੇ ਉੱਤੇ, ਅਤੇ ਇਸ ਚੀਜ਼ ਨਾਲ ਤਾਂ ਬਹੁਤ ਆਪਣੇ ਆਪ ਪਿੰਡ ਛੋਟੇ ਛੋਟੇ ਜਿੰਨਾ ਤੱਕ ਨਾ ਕਈ ਚੀਜ਼ਾਂ ਪਹੁੰਚਦੀਆਂ ਨਹੀਂ ਆ, ਜਿਨ੍ਹਾਂ ਨੂੰ ਅਵੇਅਰਨੈਸ ਨਹੀਂ ਮਿਲਦੀ ਸਪੋਰਟਸ ਨੂੰ ਲੈ ਕੇ। ਅਤੇ ਮੈਨੂੰ ਲੱਗਦਾ ਵੀ ਇਹ ਨਾ ਬਹੁਤ ਵਧੀਆ ਚੀਜ਼ ਆ, ਇੱਦਾਂ ਦੇ ਉਪਰਾਲੇ ਮੈਨੂੰ ਲੱਗਦਾ ਹਰ ਜਗ੍ਹਾ 'ਤੇ ਹੋਣੇ ਚਾਹੀਦੇ ਨੇ। ਅਤੇ ਮੈਨੂੰ ਆਸ ਵੀ ਹੈ ਵੀ ਚਲੋ ਇਹ ਹੋਰ ਅੱਗੇ ਵਧੇਗਾ, ਅਤੇ ਮੈਂ ਵਧਾਈ ਵੀ ਦਿੰਦਾ ਸਾਡੀ ਟੀਮ ਨੂੰ, ਅਤੇ ਮੈਂ ਵੀ ਜਿੰਨਾ ਹੋ ਸਕੇਗਾ ਇਹਨਾਂ ਦਾ ਸਾਥ ਦੇਵਾਂਗਾ ਜੀ। ਅਤੇ ਮਿਹਰਬਾਨੀ ਜੀ।
ਦਾਸ ਸੰਤ ਬਾਬਾ ਅਜੀਤ ਸਿੰਘ Hansali Sahib ਵਾਲਿਆਂ ਦਾ ਚਰਨ ਸੇਵਕ, ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਸੰਤ ਮਹਾਰਾਜ ਦੇ ਹੁਕਮਾਂ ਅਨੁਸਾਰ ਪੰਜ ਪਿਆਰਿਆਂ ਤੋਂ ਇਸ ਸਥਾਨ ਦੀ ਨੀਂਹ ਰਖਾ ਕੇ ਤੇ ਉੱਨੀ ਸੌ ਪਚਾਨਵੇਂ 'ਚ ਇਹ ਹਾਲ ਬਣਾਇਆ ਸੀ। ਐਕਚੁਅਲ 'ਚ ਇਹ ਇੰਡੋਰ ਸਟੇਡੀਅਮ ਹੈ। ਇਹਦੇ ਵਿੱਚ Wrestling, boxing, judo, karate, table tennis, ਹੋਰ ਸਾਰੀਆਂ ਗੇਮਸ ਆਪਾਂ ਇਹ 'ਚ ਜਿੰਨੀਆਂ ਵੀ ਹੈਗੀਆਂ ਇੰਡੋਰ ਕਰਾ ਸਕਦੇ ਹਾਂ। ਇਹਦੇ 'ਚ ਬਾਸਕਟਬਾਲ ਦਾ ਗਰਾਊਂਡ ਵੀ ਮਾਰਕੀਟਾਂ ਕੋਲ ਸਾਡੇ ਸਕੂਲ ਵੀ ਹੈ, ਕਾਲਜ ਵੀ ਆ, ਕਿਉਂਕਿ ਬੱਚੀਆਂ ਬਾਹਰ ਨਾ ਖੇਡਣ ਸੰਗਦੀਆਂ ਹੁੰਦੀਆਂ ਸੀ ਉਦੋਂ ਪਚਾਨਵੇਂ 'ਚ ਵੀ ਅਸੀਂ ਬਾਹਰ ਨਹੀਂ ਖੇਲਣਾ, ਉਹਨਾਂ ਨੂੰ ਇੱਥੇ ਖਿਲਾਉਂਦੇ ਸੀ। ਇਹ ਉਹਨਾਂ ਦੀ ਦੂਰ ਅੰਦੇਸ਼ੀ ਸੀ ਇਹ ਬਣਾਓ। ਇੱਥੇ ਫਿਰ ਇਹ ਸਾਰੇ ਸ਼ਟਰ ਲਾਏ ਤਾਂ ਕਿ ਜਿਹੜਾ ਚਾਰ ਸੌ ਮੀਟਰ ਦਾ ਟਰੈਕ ਬਣਾਇਆ, ਇਹ ਝੂਠੀ ਈਰਖਾਬਾਜ਼ੀ ਨਾਲ ਉਹ ਸਟੇਡੀਅਮ ਦਾ ਸੱਤਿਆਨਾਸ਼ ਇਹਨਾਂ ਨੇ ਕਰਕੇ ਰੱਖਿਆ ਪਿਆ ਹੈ ਕਿ ਪਿਛਲੇ ਸਾਲ ਰੇਸ ਤੋਂ ਇੱਕ ਦਿਨ ਪਹਿਲਾਂ ਬਾਬਾ ਫੌਜਾ ਸਿੰਘ ਇੱਥੇ ਆਏ ਸੀਗੇ ਤੇ ਰਾਤ ਨੂੰ ਸਾਡੇ ਕੋਲ ਰਹੇ ਤੇ ਉਹਨਾਂ ਨੇ ਨੈਕਸਟ ਡੇ ਫਲੈਗ ਆਫ ਕੀਤਾ। ਜਦੋਂ ਸੈਮਨ ਸਭ ਤੇ ਦੌੜ ਕੇ ਪਹਿਲਾਂ ਆਇਆ, ਉਹਦੇ ਮੈਡਲ ਪਾਉਣ ਲੱਗੇ, ਕਹਿੰਦੇ ਫਸਟ ਮੈਂ ਆਇਆ, ਮੈਂ ਕੱਲ੍ਹ ਦਾ ਆਇਆ, ਇਹ ਹੁਣ ਆਇਆ, ਮੇਰੇ ਮੈਡਲ ਪਾਓ। ਫਿਰ ਅਸੀਂ ਉਹਦੇ ਮੈਡਲ ਪਾਇਆ, ਜਿਹੜਾ ਕਿ ਉੱਥੇ ਸੁਸ਼ੋਭਿਤ ਹੈ। ਅਸੀਂ ਸਜਾਏ ਸੀ ਉਹਦੇ। ਅੱਜ ਕਿਆ ਕਿੰਨਾ ਹੀ ਚੰਗਾ ਹੁੰਦਾ ਅਗਰ ਉਹ ਵੀ ਇੱਥੇ ਹੁੰਦੇ ਤੇ ਉਹਨਾਂ ਤੋਂ ਆਪਾਂ ਨੂੰ ਅਸ਼ੀਰਵਾਦਾਂ ਲੈਣੀਆਂ ਚਾਹੀਦੀਆਂ, ਚਾਹੇ ਅੱਜ ਉਹ ਆਪਣੇ ਵਿੱਚ ਨਹੀਂ ਆ। ਮੈਂ ਮਹਿਸੂਸ ਕਰਦਾ ਕਿ ਸੰਤ ਬਾਬਾ ਅਜੀਤ ਸਿੰਘ Hansali Sahib ਵਾਲੇ ਅਤੇ ਬਾਬਾ ਬਾਪੂ ਫੌਜਾ ਸਿੰਘ ਵੀ ਅੱਜ ਆਪਣੇ ਵਿੱਚ ਹਾਜ਼ਰ ਨੇ। ਅਤੇ ਹੁਣ ਸਾਰੇ ਆਪਾਂ ਇਹੀ ਅਰਦਾਸ ਕਰੋ ਕਿ ਜਿਹੜੇ ਰਸਤਿਆਂ 'ਤੇ ਸੰਤ ਮਹਾਰਾਜ ਨੇ ਸਾਨੂੰ ਚਲਾਇਆ, ਰੈਸਲਿੰਗ, ਬਾਕਸਿੰਗ, ਕਬੱਡੀ, ਇਸ ਸਟੇਡੀਅਮ ਦੇ ਵਿੱਚ ਪਾਕਿਸਤਾਨ ਅਤੇ ਇੰਡੀਆ ਦਾ ਕਬੱਡੀ ਮੈਚ ਵੀ ਹੋਇਆ, ਇੰਡੀਆ ਪਾਕਿਸਤਾਨ ਦੇ ਰੈਸਲਿੰਗ ਵੀ ਹੋਈ, ਦਾਰਾ ਸਿੰਘ ਵਗੈਰਾ ਸਾਰੇ ਪਹਿਲਵਾਨ ਆਏ ਸੀਗੇ, ਸੰਨੀ ਹੁਣੀ ਸਾਰੇ ਆਏ ਸੀਗੇ। ਉਹਨਾਂ ਦੀ ਉਦੇਸ਼ ਸੀਗੇ ਜਿਹੜਾ ਇਹ ਅੱਜ ਕੱਲ੍ਹ ਨਸ਼ਿਆਂ ਦਾ ਕਹਿਰ ਚੱਲ ਰਿਹਾ ਕਿ ਬੱਚਿਆਂ ਨੂੰ ਬਚਪਨ ਤੋਂ ਹੀ ਉਹ ਕਰਕੇ ਨਸ਼ਿਆਂ ਤੋਂ ਬਚਾ ਕੇ ਕੁਸ਼ਤੀਆਂ ਵੱਲ ਜਾਂ ਖੇਡਾਂ ਵੱਲ ਲਾਇਆ ਜਾਵੇ। ਭਾਰਤ ਕਾਰਡ ਉਹਨਾਂ ਦੇ ਪਿੰਡ ਕੁਸ਼ਤੀਆਂ ਕਰਾਉਂਦੇ ਹਾਂ ਹਰੇਕ ਸਾਲ। ਤੁਸੀਂ ਸਾਰੇ ਅਰਦਾਸ ਕਰੋ ਕਿ ਅਗਲੇ ਸਾਲ ਨੂੰ ਜਦੋਂ ਵੀ ਆਪਾਂ ਇਹ ਰੇਸ ਕਰਾਈਏ, ਆਪਣਾ ਸਟੇਡੀਅਮ ਵੀ ਫੁੱਲ ਫਲੈਜ ਤਿਆਰ ਹੋਵੇ ਅਤੇ ਇਹ ਵੀ ਤਿਆਰ ਹੋਵੇ ਤੇ ਐਨ ਦੁਨੀਆ ਭਰ ਦੇ ਐਥਲੀਟਸ ਬੁਲਾ ਕੇ ਇੱਥੇ ਆਪਾਂ ਰੇਸ ਕਰਾਈਏ।
ਸਾਲੀਖੇੜਾ ਰਨ ਜਿਹੜੀ ਕਿ ਨੌਂ ਨਵੰਬਰ ਨੂੰ ਹੋਣ ਜਾ ਰਹੀ ਹੈ, ਅੱਜ ਉਹਦੀ ਫਰਸਟ ਪ੍ਰੈਸ ਮੀਟ ਸੀਗੀ ਔਰ ਬੜੇ ਮਾਣ ਦੀ ਗੱਲ ਹੈ ਕਿ ਇਸ ਸਟੇਡੀਅਮ ਜਿਹੜਾ ਪਚਾਨਵੇਂ ਦੇ ਵਿੱਚ ਬਾਬਾ ਜੀ ਨੇ, ਜਿਹਦਾ ਪੰਜ ਪਿਆਰਿਆਂ ਦੇ ਨਾਲ ਮਿਲ ਕੇ ਸਾਡੇ ਵੱਡੇ ਬਾਬਾ ਜੀ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੇ ਨੀਂਹ ਪੱਥਰ ਰੱਖਿਆ, ਉਦੋਂ ਉਹਨਾਂ ਦੀ ਸੋਚ ਕਿੰਨੀ ਪ੍ਰੋਗਰੈਸਿਵ ਹੋਏਗੀ, ਕਿੰਨਾ ਅਗਾਂਹ ਦਾ ਉਹ ਸੋਚ ਰਹੇ ਹੋਣਗੇ ਬੱਚਿਆਂ ਲਈ, ਪਿੰਡਾਂ ਲਈ ਇੰਨਾ ਵੱਡਾ ਸਟੇਡੀਅਮ ਬਣਾਇਆ। ਤੇ ਸਾਡੀ ਬੜੀ ਕਿਸਮਤ ਹੈ ਕਿ ਸਾਨੂੰ ਇਸ ਚੀਜ਼ ਦਾ ਸਾਨੂੰ ਸੇਵਾ ਬਖਸ਼ੀ ਗਈ ਕਿ ਇੱਥੇ ਅਸੀਂ ਇੱਕ ਮੈਰਾਥਨ, ਫੁੱਲ ਮੈਰਾਥਨ ਜਿਹੜੀ ਕਿ ਪੰਜਾਬ 'ਚ ਕਰਾਉਣ ਜਾ ਰਹੇ ਹਾਂ, ਲਾਸਟ ਈਅਰ ਵੀ ਅਸੀਂ ਕਰਾਈ ਸੀ, ਉਸ ਚੀਜ਼ ਦੀ ਸੇਵਾ ਬਖਸ਼ੀ। ਹੁਣ ਸਭ ਤੋਂ ਬੈਸਟ ਗੱਲ ਇਹ ਹੈ ਕਿ ਸਾਡੇ ਜਿਹੜੇ ਸਾਡੇ ਓਲਡੈਸਟ ਮੈਰਾਥਨ ਰਨਰ ਸੀਗੇ ਬਾਪੂ ਫੌਜਾ ਸਿੰਘ ਜੀ, ਉਹ ਭਾਵੇਂ ਦੁਨੀਆ 'ਚੋਂ ਚਲੇ ਗਏ ਨੇ, ਪਰ ਉਹ ਸਾਡੇ ਦਿਲਾਂ 'ਚ, ਸਾਡੀ ਜ਼ਿੰਦਗੀ 'ਚ ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਇੱਥੇ ਬਣਿਆ ਰਹੇਗਾ। ਤੇ ਪਹਿਲੀ ਮੈਰਾਥਨ ਹੈ ਜੋ ਉਹਨਾਂ ਦੀ ਯਾਦ ਦੇ ਵਿੱਚ ਫੁੱਲ ਮੈਰਾਥਨ ਹੈ ਜਿਹੜੀ ਪੰਜਾਬ 'ਚ ਕਰਾਈ ਜਾ ਰਹੀ ਹੈ। ਬਤਾਲੀ ਕਿਲੋਮੀਟਰ, ਇੱਕੀ, ਦਸ ਐਂਡ ਪੰਜ ਡਿਸਟੈਂਸ ਹੈ, ਜਿਹਦੇ ਵਿੱਚ ਪੰਜ ਏਜ ਕੈਟਾਗਰੀਜ਼ ਨੇ ਮੇਲ ਫੀਮੇਲ ਦੀਆਂ। ਸੋ ਨੱਬੇ ਪ੍ਰਾਈਜ਼ਸ, ਅੱਠ ਲੱਖ ਦੇ ਪਲੱਸ ਕੈਸ਼ ਪ੍ਰਾਈਜ਼ਸ ਅਸੀਂ ਡਿਸਟ੍ਰੀਬਿਊਟ ਕਰ ਰਹੇ ਹਾਂ। ਕੱਲ੍ਹ ਸਾਡੀ ਬਿਬ ਐਕਸਪੋ ਹੈ, ਉਹਦੇ ਵਿੱਚ ਸਾਡੇ ਡਿਫਰੈਂਟ ਤਰ੍ਹਾਂ ਦੇ ਸਟਾਲਸ ਅਸੀਂ ਲਗਾ ਰਹੇ ਹਾਂ ਤਾਂ ਕਿ ਪਿੰਡਾਂ ਦੇ ਬੱਚਿਆਂ ਨੂੰ ਇੰਟਰਨੈਸ਼ਨਲ ਮੈਰਾਥਨ ਦਾ ਐਕਸਪੋਜ਼ਰ ਮਿਲ ਸਕੇ।
ਔਰ ਇਹ ਚਿਪ ਟਾਈਮ ਮੈਰਾਥਨ ਹੈ ਬਤਾਲੀ ਇਕੱਈ ਦਸ। ਬੈਸਟ ਪਾਰਟ, ਇੱਕੋ ਹੀ ਲੂਪ 'ਚ ਹੈ ਔਰ ਸਾਡੇ ਨਾਲ ਜਿਹੜੇ ਹਾਈਡਰੇਸ਼ਨ ਪਾਰਟਨਰਸ ਵੀ ਹੋਣਗੇ, ਮੈਡੀਕਲ ਟੀਮ ਸਾਡੀ ਸਾਰੀ ਹੀਲਿੰਗ ਹਸਪੀਟਲ, ਉਹ ਚੰਡੀਗੜ੍ਹ ਤੋਂ ਐਂਬੂਲੈਂਸ ਲੈ ਕੇ ਡਾਕਟਰ, ਮਤਲਬ ਕੁਝ ਵੀ ਰ- ਕਮੀ ਨਾ ਰਵੇ ਇੱਕ ਰਨਰ ਦੀ safety, security, hydration, refreshment, medal ਤੁਸੀਂ ਦੇਖ ਹੀ ਲਏ, ਟੀ-ਸ਼ਰਟਸ ਤੁਸੀਂ ਦੇਖ ਲਏ, ਉਸ 'ਚ ਸਾਰੀ ਚੀਜ਼ਾਂ ਦਾ ਅਰੇਂਜਮੈਂਟ ਕੀਤਾ ਗਿਆ ਹੈ। ਔਰ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਨਸ਼ਾ ਮੁਕਤ ਪੰਜਾਬ ਦੀ ਮੁਹਿੰਮ ਚਲਾਈ ਹੋਈ ਹੈ, ਸਰਕਾਰ ਵੱਲੋਂ ਵੀ ਚਲਾਈ ਹੈ। ਨੈਸ਼ਨਲ, ਇੰਟਰਨੈਸ਼ਨਲ ਜਿਹੜੇ ਰਨਰਸ ਕਸ਼ਮੀਰ ਤੋਂ ਪਾਰਟਿਸਿਪੇਟ ਕਰ ਰਹੇ, ਸਾਡੇ ਕੋਲ ਹਰ ਸਟੇਟ ਤੋਂ ਰਨਰ ਹੈ, ਸਾਡੇ ਕੋਲ ਡਿਫਰੈਂਟ ਕੰਟਰੀਜ਼ ਤੋਂ ਰਨਰ ਹੈ। ਦੁਬਈ ਤੋਂ ਜਿਹੜੇ ਕੁਝ ਰਨਰਸ ਕੱਲ੍ਹ ਪਹੁੰਚ ਗਏ ਨੇ, ਉਹ ਵੀ ਪਾਰਟਿਸਿਪੇਟ ਕਰ ਰਹੇ ਹੈ। ਇਹਦੇ ਵਿੱਚ ਸੂਫੀਆ ਸੂਫੀ, ਜਿਹੜੀ ਕਿ ਵਰਲਡ ਚੈਂਪੀਅਨ ਹੈਗੀ ਹੈ, ਇਸ ਵਕਤ ਟੌਪ ਤੇ ਚੱਲ ਰਹੀ ਹੈ, ਡਾਕਟਰ ਸੁਨੀਤਾ ਗੋਦਾਰਾ, ਉਹ ਸਾਰੇ ਸਾਡੇ ਵਿੱਚ ਇੱਥੇ ਕੱਲ੍ਹ ਐਕਸਪੋ ਦੇ ਵਿੱਚ ਤੇ ਉਹ ਪਾਰਟਿਸਿਪੇਟ ਵੀ ਕਰ ਰਹੇ ਹੈ, ਉਹ ਇਸ ਚੀਜ਼ ਨੂੰ ਵਿਟਨੈਸ ਵੀ ਕਰਨ ਜਾ ਰਹੇ ਨੇ। ਸੋ ਇਹ ਹਿਸਟਰੀ ਫਿਰ ਤੋਂ ਇੱਕ ਹਿਸਟਰੀ ਬਾਪੂ ਫੌਜਾ ਸਿੰਘ ਜੀ ਦੇ ਨਾਮ ਤੇ ਨਸ਼ਾ ਮੁਕਤ ਤੇ ਕੈਂਸਰ ਚੇਤਨਾ ਜੀ ਦੀ ਮੈਂ ਮੁਹਿੰਮ ਪੰਜਾਬ 'ਚ ਚਲਾਈ ਸੀ ਜੀਤੋ ਕਰਕੇ। ਤੇ ਮੈਨੂੰ ਜਿਹੜੇ ਬਾਪੂ ਫੌਜਾ ਸਿੰਘ ਜੀ ਸੀ ਨਾ, ਉਹ ਇੱਕ ਸੌ ਬਾਰਾਂ ਜਿਹੜੇ ਸਾਡੇ ਬ੍ਰੈਂਡ ਐਮਬੈਸਡਰ ਸੀ ਜੀਤੋ ਬ੍ਰੈਸਟ ਕੈਂਸਰ awarness campaign ਦੇ, ਉਹ ਮੇਰੇ ਬਾਪੂ ਜੀ ਸੀਗੇ। ਸੋ ਉਹਨਾਂ ਦੀ ਯਾਦ 'ਚ ਸਾਡੇ ਕਾਜ਼ ਨੂੰ ਲੈ ਕੇ ਇਹ ਰਨ ਕਰਾਈ ਜਾ ਰਹੀ ਹੈ ਬਾਬਾ ਜੀ ਦੇ ਆਸ਼ੀਰਵਾਦ ਨਾਲ ਤੇ Hansali Sahib ਟਰਸਟ ਨਾਲ ਤੇ ਪੈਰਾਗੋਨ ਸਕੂਲ ਸੈਕਟਰ ਉਣੱਤਰ ਦੇ ਸਾਰੇ ਸਟਾਫ ਰਲ ਮਿਲ ਕੇ, ਮਤਲਬ ਕਿ ਇਹ ਇੱਕ ਪ੍ਰੋਜੈਕਟ ਹੋ ਰਿਹਾ।
ਟੋਟਲ ਕਿੰਨੇ ਪਾਰਟੀਸਪੇਟ ਕਰਨ ਜਾ ਰਹੇ?
ਸਰ, ਅਸੀਂ ਚਾਰ ਹਜ਼ਾਰ ਦੇ ਅ, ਕਰੀਬ ਕੱਲ੍ਹ ਸਾਡੇ ਐਕਸਪੈਕਟਿਡ ਪਾਰਟਿਸਪੈਂਟਸ ਨੇ। ਸੋ ਸਾਡੇ ਲਈ ਵੀ ਇਹ ਬਹੁਤ ਮਾਣ ਦੀ ਗੱਲ ਹੈ। ਲਾਸਟ ਈਅਰ ਸਾਨੂੰ ਰਜਿਸਟ੍ਰੇਸ਼ਨਸ ਖਿੱਚਣੀਆਂ ਪਈਆਂ, ਪਰ ਇਹ ਵਰਲਡ ਦੀ ਸਭ ਤੋਂ ਫੇਵਰੇਟ ਐਂਡ ਫੇਮਸ ਰਨ ਹੋ ਚੁੱਕੀ।